ਪੁਰਾਣੇ ਸਮੇਂ ਦੇਵਤਿਆਂ ਨੂੰ ਖੁਸ਼ ਕਰਨ ਦੇ ਲਈ ਉਹਨਾਂ ਦੇ ਸਤੋਤਰ ਉਚਾਰਨ ਕੀਤੇ ਜਾਂਦੇ ਸਨ। ਯਾਦ ਰੱਖਿਓ, ਦੇਵੀਆਂ ਨੂੰ, ਦੇਵਤਿਆਂ ਨੂੰ। ਇੱਥੋਂ ਤੱਕ ਕਈ ਵਾਰੀ ਹਜ਼ਾਰ ਨਾਮ ਲਿਖ ਕੇ ਉਸ ਪਰਮਾਤਮਾ ਦੇ ਨਾਮ ਦਾ ਜਿਹੜਾ ਲਿਖਿਆ ਜਾਂਦਾ ਸੀ, ਉਹਨੂੰ ਸਹੰਸਰਨਾਮਾ ਕਹਿੰਦੇ ਸਨ। ਪਰ ਸਤਿਗੁਰਾਂ ਨੇ ਸਾਡੇ ਤੇ ਬਖਸ਼ਿਸ਼ ਕੀਤੀ। ਸਤੋਤਰ ਨੂੰ ਅਸੀਂ ਪੰਜਾਬੀ ਵਿੱਚ ਅਸਤੋਤਰ ਕਹਿੰਦੇ ਹਾਂ। ਇਹਦਾ ਅਰਥ ਹੈ ਸਿਫਤ ਕਰਨੀ, ਉਹਦੀਆਂ ਸਲਾਹਾਂ ਕਰਨੀਆਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੀ 1101 ਵਾਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਅਸਤੋਤਰ ਕੀਤਾ, ਜਿਹਦਾ ਰੂਪ ਰੇਖ ਰੰਗ ਕੁਛ ਵੀ ਨਹੀਂ, ਪਰ ਉਸ ਦੀ ਹਸਤੀ ਹੈ। ਫਿਰ ਮੈਂ ਆਪ ਜੀ ਨੂੰ ਇੱਕ ਹੋਰ ਬੇਨਤੀ ਕੀਤੀ ਸੀ, 22 ਵਾਰ ਸਤਿਗੁਰਾਂ ਨੇ ਛੰਦ ਵਰਤਿਆ, ਪਰ ਛੰਦ ਜਿਹੜੇ ਨੇ ਉਹ 10 ਤਰ੍ਹਾਂ ਦੇ ਨੇ, ਇਹ ਜ਼ਰੂਰ ਚੇਤੇ ਰੱਖਿਓ। 22 ਵਾਰ ਛੰਦ ਵਰਤੇ ਆ, 10 ਪ੍ਰਕਾਰ ਦੇ ਛੰਦ ਨੇ। ਕੁਝ ਛੰਦ ਰਿਪੀਟ ਹੁੰਦੇ ਆ, ਜਿਵੇਂ ਆਪਾਂ ਦੇਖ ਰਹੇ ਹਾਂ ਅੱਜ ਭਗਵਤੀ ਛੰਦ ਹੈ, ਇਹ ਦੁਬਾਰਾ ਫਿਰ ਆਏਗਾ। ਭੁਜੰਗ ਪ੍ਰਯਾਤ ਛੰਦ ਰਿਪੀਟ ਹੋ ਰਿਹਾ ਹੈ, ਚਾਚਰੀ ਛੰਦ ਰਿਪੀਟ ਹੋ ਰਿਹਾ ਹੈ, ਚਰਪਟ ਛੰਦ ਦੁਹਰਾਓ ਵਿੱਚ ਆਏਗਾ। ਕੁਝ ਛੰਦ ਐਸੇ ਨੇ ਜਿਹੜੇ ਦੁਹਰਾਅ ਵਿੱਚ ਨਹੀਂ ਹੁੰਦੇ, ਜਿਵੇਂ ਖਰਬੋਲ ਮਨਾ ਛੰਦ, ਏਕ ਅਛਰੀ ਛੰਦ। ਮੇਰੇ ਫਿਰ ਕਹਿਣ ਤੋਂ ਮੁਰਾਦ 10 ਛੰਦ, ਉਹਨਾਂ ਨੂੰ 22 ਵਾਰ ਵਰਤਿਆ, 1101 ਵਾਰ ਉਸ ਦੇ ਕੀਰਤਮ ਨਾਮ ਨਾਲ ਪੁਕਾਰਿਆ ਤੇ 199 ਬੰਦ ਲਿਖ ਕੇ ਸਤਿਗੁਰਾਂ ਨੇ ਅਕਾਲ ਪੁਰਖ ਦੀ ਸਿਫਤ ਤੋਂ ਸਲਾਹ ਕੀਤੀ ਹੈ। ਅੱਜ ਜਿਹੜਾ ਬਚਨ ਸ਼ੁਰੂ ਹੋਣ ਲੱਗਾ ਹੈ, ਕਿਉਂਕਿ ਆਪਾਂ ਰੋਜ਼ ਸਿਰਫ ਅਰਥ ਹੀ ਕਰ ਰਹੇ ਹਾਂ, ਕੋਈ ਡਿਟੇਲ 'ਚ ਨਹੀਂ ਜਾ ਰਹੇ। ਜਿਵੇਂ ਭੁਜੰਗ ਪ੍ਰਯਾਤ ਛੰਦ ਸੀ, ਚਰਪਟ ਛੰਦ ਸੀ, ਚਾਚਰੀ ਛੰਦ ਸੀ, ਇਹ ਜਿਹੜਾ ਛੰਦ ਹੈ ਇਸ ਦਾ ਨਾਮ ਹੈ ਭਗਵਤੀ ਛੰਦ। ਤੇ ਆਪ ਜੀ ਨੂੰ ਫਿਰ ਮੈਂ ਦੁਹਰਾ ਦੇਣਾ, ਆਪਾਂ ਬਿਲਕੁਲ ਛੰਦਾਬੰਦੀ ਬਾਰੇ ਕੋਈ ਧਿਆਨ ਨਹੀਂ ਦੇ ਰਹੇ, ਕਿਉਂਕਿ ਉਸ ਦੇ ਲਈ ਕਈ ਕਾਰਨ ਨੇ। ਜਦੋਂ ਛੰਦਾਬੰਦੀ ਦੀ ਵਿਆਖਿਆ ਕਰਨੀ ਹੋਵੇ ਫਿਰ ਇੱਕ ਇੱਕ ਮਾਤਰਾ ਨੂੰ ਗਿਣਨਾ ਪੈਂਦਾ ਹੈ। ਤੇ ਕਈ ਵਾਰੀ ਸੰਗਤ ਨੂੰ ਆਪਾਂ ਸਿਰਫ ਇਹੀ ਆਪਾਂ ਸਾਂਝ ਪਾਣੀ ਚਾਹੁੰਦੇ ਹਾਂ ਵੀ ਇਹਦੇ ਅਰਥ ਕੀ ਨੇ। ਉਂਝ ਵੈਸੇ ਗੁਰਮੁਖੋ ਜਿੰਨੇ ਅਸੀਂ jaap sahib ਪੜ੍ਹਦੇ ਹਾਂ ਨਾ, ਅਸੀਂ ਆਪਣੀ ਹੀ ਬਣਾਈ ਹੋਈ ਲੈ ਚ ਪੜ੍ਹਦੇ ਹਾਂ। ਸਿੱਖਾਂ ਵਿੱਚ ਸ਼ਾਇਦ, ਮੈਂ ਸ਼ਾਇਦ ਕਹਿ ਰਿਹਾ, ਕੋਈ ਹੋਵੇ ਜਿਹਨੂੰ ਸਾਰੇ ਛੰਦਾਂ ਦੀ ਚਾਲ ਆਉਂਦੀ ਹੋਵੇ, ਛੰਦ ਨੂੰ ਕਿਵੇਂ ਗਾਣਾ ਹੈ। ਫਿਰ ਸੁਣਿਓ, ਮੈਂ ਹੁਣ ਬੋਲਿਆ ਨਾ, ਸਿੱਧਾ ਲੈ ਚ ਪੜਿਆ, ਪਰ ਮੈਨੂੰ ਨਹੀਂ ਉਸ ਛੰਦ, ਕਿਉਂਕਿ ਇਹ ਚਾਲ ਜਿਹੜੀ ਹੈ ਸਿੱਖਾਂ ਵਿੱਚ ਕਾਫੀ ਜ਼ਿਆਦਾ ਸੰਗੀਤ ਦਾ ਖਜ਼ਾਨਾ ਅਲੋਪ ਹੋ ਚੁੱਕਾ ਹੈ। ਲਿਖਤ ਦੇ ਰੂਪ ਚ ਹੈ ਪਰ ਪ੍ਰੈਕਟੀਕਲ ਨਹੀਂ। ਜਿਵੇਂ ਰਾਤ ਮੈਂ ਅਰਜ਼ ਕੀਤੀ ਸੀ ਜੀ, ਅਸੀਂ ਰੋਜ਼ ਆਸਾ ਕੀ ਵਾਰ ਵਿੱਚ ਪੜ੍ਹਨੇ ਆ, ਵਾਰ ਸ਼ਲੋਕਾਂ ਨਾਲ ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ ਟੁੰਡੇ ਅਸ ਰਾਜੈ ਕੀ ਧੁਨੀ। ਹੁਣ ਉਹ ਜਿਹੜੀ ਧੁਨੀ ਹੈ, ਤਰਜ਼ ਹੈ, ਸਿਰਫ ਲਿਖਤੀ ਰਹਿ ਗਈ ਏ, ਪਰ ਉਹ ਤਰਜ਼ ਕਿਹੋ ਜਿਹੀ ਸੀ ਕਿਸੇ ਨੂੰ ਕੋਈ ਪਤਾ ਨਹੀਂ, ਕਿਉਂਕਿ ਕਈ ਸਮਾਂ ਐਸਾ ਆਇਆ, ਕੁਝ ਹੈ ਰਾਜਸਥਾਨ ਵਿੱਚ ਕਿ ਲੱਭਣ ਗਏ, ਯਤਨ ਕਰ ਰਹੇ ਆ। ਜਦੋਂ ਜੰਗਾਂ ਜੁੱਧਾਂ ਦਾ ਵੇਲਾ ਆਇਆ ਪਿਆਰੋ, ਉਦੋਂ ਤਾਂ ਗੁਰਦੁਆਰੇ ਬੜੀ ਮੁਸ਼ਕਲ ਨਾਲ ਬਚੇ। ਜਿਹੜਾ ਸੰਗੀਤ ਦਾ ਪ੍ਰੈਕਟੀਕਲ ਖਜ਼ਾਨਾ ਸੀ ਉਹ ਵੀ ਸਾਡੇ ਹੱਥ ਨਹੀਂ ਰਿਹਾ। ਤੇ ਮੈਨੂੰ ਇਹ ਭਰੋਸਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਤੱਕ ਰਬਾਬੀ ਸਾਹਿਬ ਜਿਹੜੇ ਨੇ ਉਹ ਇਸੇ ਤਰ੍ਹਾਂ ਹੀ ਗਾਉਂਦੇ ਹੋਣਗੇ ਜਿਵੇਂ ਟੁੰਡੇ ਅਸਰਾਜੈ ਕੀ ਧੁਨੀ ਹੈ ਗੁਰੂ ਕਾਲ ਵਿੱਚ। ਜਿਵੇਂ ਜਦੋਂ ਮੈਂ ਆਸਾ ਕੀ ਵਾਰ ਦੀ ਕਥਾ ਕੀਤੀ ਜੀ, ਤੇ ਉਸ ਤੋਂ ਬਾਅਦ ਜਦੋਂ ਕਰੋਨਾ ਸੀ, ਆਪਾਂ ਤੁਸੀਂ ਸੁਣਦੇ ਵੀ ਕਈ ਸੱਜਣ ਇੱਥੇ ਆਪਣਾ ਨੌਵੇਂ ਮਹੱਲੇ ਦੇ ਸ਼ਲੋਕ ਕੀਤੇ ਰੋਜ਼ ਘਰੋਂ। ਉਸ ਤੋਂ ਬਾਅਦ ਜਿਹੜੀ ਬਾਣੀ ਸ਼ੁਰੂ ਕੀਤੀ ਉਹ ਸੀ ਗੁਰੂ ਰਾਮਦਾਸ ਜੀ ਦੇ ਛੰਤ, ਹਰ ਅੰਮ੍ਰਿਤ ਭਿੰਨੇ ਲੋਇਣਾ। ਮੇਰੇ ਸਾਹਮਣੇ ਇੱਕ ਸਵਾਲ ਸੀ ਵੀ ਇਹ ਛੰਤ ਆਸਾ ਕੀ ਵਾਰ ਨਾਲ ਕਿਉਂ ਪੜ੍ਹੇ ਜਾਂਦੇ ਨੇ, ਕਿਉਂਕਿ ਆਸਾ ਦੀ ਵਾਰ ਨਾਲ ਤਾਂ ਦਰਜ ਹੈ ਹੀ ਨਹੀਂ। ਆਸਾ ਦੀ ਵਾਰ ਤਾਂ ਸਿੱਧੇ ਮੈਂ ਜਿਵੇਂ ਬੇਨਤੀ ਕੀਤੀ ਗੁਰ ਪ੍ਰਸਾਦ ਪੂਰਾ ਮੰਗਲ ਹੈ, ਉਦੋਂ ਬਾਅਦ ਫਿਰ ਮਹਾਰਾਜ ਲਿਖ ਕੇ ਬਲਿਹਾਰੀ ਗੁਰ ਆਪਣੇ ਇੱਥੋਂ ਸ਼ੁਰੂ ਕਰਦੇ ਆ। ਪਰ ਅਸੀਂ ਗੁਟਕਿਆਂ ਵਿੱਚ ਪੋਥੀਆਂ ਵਿੱਚ ਦੇਖਣੇ ਉੱਤੇ ਛੰਤ ਲਿਖਿਆ, ਪਰ ਗੁਰੂ ਸਾਹਿਬ ਨੇ ਨਹੀਂ ਲਿਖਿਆ ਹੈ। ਆਖਰ ਜੇ ਇਕੱਠਾ ਨਹੀਂ ਲਿਖਿਆ, ਇਹਦੀ ਗਾਇਕੀ ਕਦੋਂ ਸ਼ੁਰੂ ਹੋਈ? ਆਪਾਂ ਉਹਨੂੰ ਛੱਕਾ ਕਹਿੰਦੇ ਹਾਂ ਜੀ। ਮੇਰੇ ਮਨ 'ਚ ਇਹ ਵੀ ਸੀ ਛੱਕਾ ਕਿਉਂ, ਛੱਕਾ ਕਿਉਂ ਹੈ? ਮੈਂ ਤੇ ਸ਼ੰਤ ਸ਼ਬਦ ਵਰਤਿਆ ਨਾ। ਆਮ ਸਿੰਘ ਕਹਿੰਦੇ ਵੀ ਅਸੀਂ ਇਹ ਇੰਨੇ ਛੱਕੇ ਹੋ ਗਏ ਨੇ। ਹਾਲਾਂਕਿ ਵਾਰ ਦਾ ਸੰਬੰਧ ਛੰਤ ਨਾਲ ਨਹੀਂ, ਵਾਰ ਦਾ ਸੰਬੰਧ ਪੌੜੀ ਨਾਲ ਹੈ, ਕਿਉਂਕਿ ਵਾਰਾਂ ਜਿਹੜੀਆਂ ਨੂੰ ਪੌੜੀਆਂ ਹੁੰਦੀਆਂ ਸਨ। ਫਿਰ ਗੁਰਮੁਖ ਪਿਆਰਿਆਂ ਨੂੰ ਕਈਆਂ ਨੂੰ ਮੈਂ ਪੁੱਛਿਆ ਜੀ, ਤੇ ਇਹ ਗੱਲ ਹੈ ਕਦੀ ਵੀ ਸੁਹਿਰਦ ਹੋ ਕੇ ਜਿਸ ਚੀਜ਼ ਦਾ ਨਾਂ ਪਤਾ ਹੋਵੇ, ਜਿੰਨਾ ਮਰਜ਼ੀ ਕੋਈ ਗਿਆਨੀ ਹੋਵੇ, ਜਿੰਨੇ ਮਰਜ਼ੀ ਲੋਕ ਉਹਨੂੰ ਮੰਨਦੇ ਹੋਣ, ਕਦੀ ਵੀ ਆਪਣੇ ਹਉਮੈ ਦੇ ਪਰਦੇ ਥੱਲੇ ਆਪਣੀ ਅਗਿਆਨਤਾ ਨੂੰ ਨਹੀਂ ਲੁਕਾਈਦਾ ਹੁੰਦਾ। ਪੁੱਛਣ ਚ ਕੀ ਹਰਜ ਹੈ? ਕਈ ਸੱਜਣਾ ਨੂੰ ਮੈਂ ਪੁੱਛਿਆ ਫੋਨ ਕਰਕੇ, ਵੇਦਾਂਤੀ ਸਾਹਿਬ ਵੀ ਸਨ ਉਦੋਂ, ਉਹਨਾਂ ਨੂੰ ਵੀ। ਇੱਕ ਤਾਂ ਮੇਰੇ ਮਨ ਸੀ ਸਵਾਲ, ਇਹ ਕਦੋਂ ਗਾਉਣੇ ਸ਼ੁਰੂ ਹੋਏ ਦਾ ਕਾਰਨ ਕੀ, ਦੂਜਾ ਛੱਕਾ ਕਿਉਂ ਕਹਿੰਦੇ ਆ?
ਉੱਥੇ ਫਿਰ ਬਹੁਤ ਸੋਹਣਾ ਉੱਤਰ ਦਿੱਤੇ ਉਹਨਾਂ ਨੇ। ਇੱਕ ਤਾਂ ਉਹਨਾਂ ਨੇ ਸ਼ਬਦ ਵਰਤਿਆ ਜੀ ਕਿ ਅਸਲ 'ਚ ਜਦੋਂ ਪਹਿਲਾਂ ਆਮ ਰਬਾਬੀ ਗਾਉਂਦੇ ਸਨ ਨਾ ਜੀ ਵਾਰਾਂ, ਉਹ ਕੋਈ ਨਾ ਕੋਈ ਆਪਣੇ ਕੋਲੋਂ, ਗੁਰਸਿੱਖ ਰਬਾਬੀ ਨਹੀਂ, ਆਮ ਰਬਾਬੀ, ਉਹ ਕਿਸੇ ਚੀਜ਼ ਨੂੰ ਵਾਰ ਨੂੰ ਕਹਿਣ ਲੱਗਿਆਂ ਆਪਣੇ ਕੋਲੋਂ ਕੋਈ ਨਾ ਕੋਈ ਮਨ ਘੜਤ ਸ਼ਲੋਕ ਬੋਲ ਦਿੰਦੇ ਸਨ। ਮੈਂ ਅਨਮਤ ਵਾਲੇ ਕਹਿ ਰਿਹਾ, ਗੁਰਮਤ ਦੇ ਨਹੀਂ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਕਹਿਣ ਲੱਗੇ ਇਹ ਆਮ ਕੋਈ ਸ਼ਬਦ ਨਾ ਬੋਲਿਓ ਕਿਉਂਕਿ ਇਹ ਗਾਇਕੀ ਤੋਂ ਸ਼ੁਰੂ ਕਰਨਾ ਹੈ। ਤੁਸੀਂ ਦੇਖੋ ਸ਼ਲੋਕ ਮਹੱਲਾ ਪਹਿਲਾ, ਜਦੋਂ ਪਾਲਨ ਹਰ ਅੰਮ੍ਰਿਤ ਭਿੰਨੇ ਲੋਇਣਾ, ਮਨ ਪਿਰੇ ਮਰ ਤੰਨਾ ਰਾਮ ਰਾਜੇ ਮਨ ਰਾਮ ਕਸਵੱਟੀ ਲਾਇਆ। ਉਦੋਂ ਬਾਅਦ ਲੈ ਦੀ ਬਜਾਏ ਉਹ ਸਿੱਧਾ ਪੜ੍ਹਦੇ ਆ ਸ਼ਲੋਕ ਮਹੱਲਾ ਪਹਿਲਾ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ। ਇਹਦਾ ਮਤਲਬ ਇਹਦੀ ਸ਼ੁਰੂਆਤ ਵੀ ਗਾਇਕੀ ਨਾਲ ਕਰੋ ਤੇ ਪੌੜੀ ਦੀ ਸੰਪੂਰਨਤਾ ਵੀ ਗਾਇਕੀ ਨਾਲ ਕਰੀਏ। ਮੈਨੂੰ ਗੱਲ ਜਚੀ ਮਹਾਰਾਜ ਦੇ ਵੇਲੇ। ਉਸ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਵੀ ਛੱਕਾ ਕਿਉਂ? ਕਹਿਣ ਲੱਗੇ ਅਸਲ 'ਚ 6 ਛੰਤਾਂ ਦਾ ਸਮੂਹ ਹੈ, 6 ਚੌਕਾ 24, 24 ਪੌੜੀਆਂ ਤੇ 6 ਛੰਤ ਨੇ, ਇੱਕ ਛੰਤ ਵਿੱਚ 4 ਪਦੇ ਨੇ। ਮੈਨੂੰ ਚੰਗਾ ਲੱਗਾ। ਕਹਿੰਦੇ ਸਾਨੂੰ ਇੰਜ ਪ੍ਰਤੀਤ ਹੁੰਦਾ ਹੈ ਇਹ ਛੱਕਾ ਤਾਂ ਲਫ਼ਜ਼ ਸ਼ੁਰੂ ਹੋ ਗਿਆ ਹੋਵੇਗਾ ਕਿਉਂਕਿ ਉਸ ਵਕਤ ਇਹ 6 ਛੰਤਾਂ ਦਾ ਸਮੂਹ ਹੈ, ਇੱਕ ਛੰਤ ਵਿੱਚ 4-4 ਪਦੇ ਨੇ, 24 ਪਦੇ ਹੋ ਗਏ ਤੇ 24 ਪੌੜੀਆਂ ਹੋ ਗਈਆਂ, ਉਹ ਛੱਕਾ ਕਹਿ ਦਿੰਦੇ ਹੋਣ। ਪਰ ਉਹ ਕਈ ਥਾਵਾਂ ਤੇ ਛੱਕਾ ਮਿਲਦੇ ਵੀ ਗੁਰੂ ਗ੍ਰੰਥ ਸਾਹਿਬ ਵਿੱਚ। ਮੈਂ ਆਪ ਨੂੰ ਸਿਰਫ ਇੱਕ ਬੇਨਤੀ ਕਰ ਰਿਹਾ ਵਾਂ ਕਿ ਇਹਦੇ ਵਿੱਚ ਬਹੁਤ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਅਸੀਂ ਹਰ ਵੇਲੇ ਕਿਸੇ ਨਾ ਕਿਸੇ ਪਾਸੇ ਸਿੰਗ ਫਸਾਈ ਬੈਠੇ ਹਾਂ। ਉਹ ਮਸਲਾ ਕਈ ਵਾਰੀ ਸਕਾਲਰਾਂ ਦਾ ਹੁੰਦਾ ਹੈ ਤੇ ਲੜਾਈ ਪ੍ਰਚਾਰਕ ਕਰੀ ਜਾਂਦੇ ਆ। ਪ੍ਰਚਾਰਕਾਂ ਦੇ ਜਿਹੜੇ ਅੱਗੇ ਸ਼ਰਧਾਲੂ ਹੁੰਦੇ ਨੇ ਉਹ ਇੱਕ ਦੂਜੇ ਦੇ ਨਾਲ ਫਸੇ ਹੁੰਦੇ ਆ। ਇਹ ਸੁਹਿਰਦਤਾ ਵਾਲਾ ਕੰਮ ਕਰੀਏ। ਮੈਂ ਸੱਚੀ ਮੁੱਚੀ ਸੋਚਣਾ ਆਖਰੀ ਛੰਦ ਕਿਸ ਚਾਲ 'ਚ ਗਾਏ ਜਾ ਸਕਦੇ ਹੋਣੇ, ਪਰ ਇਹ ਛੰਦ ਦਾ ਸੰਧਾ ਦਾ ਸੰਬੰਧ ਵੀ ਨਗਾਰੇ ਦੇ ਨਾਲ ਹੈ, ਕਿਉਂਕਿ ਯੁੱਧ ਵੇਲੇ ਇਤਿਹਾਸ ਕਹਿੰਦਾ ਯੁੱਧ ਵੇਲੇ ਜਾਪ ਸਿੱਖ ਪੜ੍ਹਦੇ ਸਨ, ਜਿਸ ਤਰ੍ਹਾਂ ਜਿਸ ਤਰ੍ਹਾਂ ਪੈਂਤੜਾ ਲੈਂਦੇ ਸਨ, ਸੱਚੀ ਮੁੱਚੀ ਉਸ ਤਰ੍ਹਾਂ ਛੰਦ ਦੀ ਚਾਲ ਬਦਲਦੀ ਸੀ। ਅੱਜ ਜਿਹੜਾ ਸਤਿਗੁਰਾਂ ਨੇ ਛੰਦ ਦਿੱਤਾ ਹੈ, ਜ਼ਿਆਦਾ ਜਿੱਥੇ ਜਿੱਥੇ ਲੋੜ ਪੈਗੀ ਮੈਂ ਅਰਜ਼ ਕਰ ਦਿਆਂਗਾ, ਭਾਸ਼ਾ ਸੰਬੰਧੀ ਡੀਟੇਲ ਨਾਲ ਨਹੀਂ। ਭਗਵਤੀ ਛੰਦ ਇਹ ਛੰਦ ਦਾ ਨਾਮ ਹੈ, ਇਸ ਚਾਲ ਵਿੱਚ ਇਹਨੂੰ ਉਚਾਰਨ ਕੀਤਾ ਹੈ। ਅੱਗੇ ਹੈ ਤਵੈ ਪ੍ਰਸਾਦ। ਤਵੈ ਪ੍ਰਸਾਦ ਦਾ ਅਰਥ ਹੈ ਤੁਹਾਡੀ ਕਿਰਪਾ ਨਾਲ। ਅਗਲਾ ਸ਼ਬਦ ਹੈ ਕਥਤੇ, ਦੂਜੀ ਥਾਂ ਤੇ ਕਥਤੇ ਨਹੀਂ ਆਉਂਦਾ, ਉੱਥੇ ਸਿੱਧਾ ਹੀ ਆਉਣਾ ਭਗਵਤੀ ਛੰਦ ਪ੍ਰਸਾਦ ਕੇ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਇੱਥੇ ਜਿਹੜਾ ਸ਼ਬਦ ਕਥਤੇ ਆਇਆ ਹੈ, ਇਹਨੂੰ ਪਹਿਲਾਂ ਸੀ ਮੇਰੇ ਮਨ 'ਚ ਸ਼ਾਇਦ ਇਹ ਛੰਦ ਦੀ ਬਣਤਰ ਨਾਲ ਹੋਵੇ, ਪਰ ਨਹੀਂ। ਜਿਵੇਂ ਤੇਰਾ ਜ਼ੋਰ ਚਾਚਰੀ ਛੰਦ ਹੈ ਨਾ, ਅਸੀਂ ਕੱਲ ਪਿਛਲੇ ਦਿਨ ਹੀ ਪੜ੍ਹਿਆ, ਇਹਦਾ ਮਤਲਬ ਹੈ ਤੇਰੇ ਜ਼ੋਰ ਤੇਰੀ ਤਾਕਤ ਨਾਲ, ਮੇਰੇ 'ਚ ਕੋਈ ਤਾਕਤ ਨਹੀਂ, ਤੁਹਾਡੀ ਸ਼ਕਤੀ ਨਾਲ ਮੈਂ ਛੰਦ ਕਹਿਣ ਲੱਗਾ ਵਾਂ। ਇੱਥੇ ਕਥਤੇ ਦਾ ਅਰਥ ਹੈ ਕਥਨ ਕਰਨਾ। ਤਵ ਪ੍ਰਸਾਦ ਕਥਤੇ, ਕਥ ਦਾ ਸਮਝ ਗਿਆ ਬੋਲਣਾ। ਹੇ ਵਾਹਿਗੁਰੂ ਜੀ, ਭਗਵਤੀ ਛੰਦ ਤੁਹਾਡੀ ਕਿਰਪਾ ਨਾਲ ਮੈਂ ਕਹਿਣ ਲੱਗਾ। ਕਥਤੇ ਦਾ ਅਰਥ ਫਿਰ ਚੇਤੇ ਰੱਖਿਓ, ਨੋਟ ਕਰਨ ਵਾਲੀ ਗੱਲ ਹੈ। ਕਥਤੇ ਦਾ ਅਰਥ ਹੈ ਬੋਲਣਾ, ਕਥਨ ਕਰਨਾ, ਕਹਿਣਾ। ਇਹ ਹੋ ਗਿਆ ਭਗਵਤੀ ਛੰਦ ਹੈ, ਤੁਹਾਡੀ ਕਿਰਪਾ ਨਾਲ, ਵਾਹਿਗੁਰੂ ਜੀ ਦੀ ਕਿਰਪਾ ਨਾਲ ਕਥਨ ਕਰਨ ਲੱਗੇ ਹਾਂ। ਇੱਥੇ ਸ਼ਬਦ ਇਹਨੂੰ ਅਕਸਰ ਸਾਡੇ ਸੱਜਣ ਕੇ ਪੜ੍ਹ ਜਾਂਦੇ ਆ, ਕੇ ਅਛਿਜ ਦਿਸੈ। ਪਰ ਗੁਰਮੁਖੋ, ਇਹ ਸਿਹਾਰੀ ਲੱਗੀ, ਲਾਂ ਨਹੀਂ ਲੱਗੀ। ਕੇ ਵਿੱਚ ਤੇ ਕੇ ਦੋਨਾਂ 'ਚ ਫਰਕ ਹੈ ਨਾ। ਫਿਰ ਅਰ ਸੁਣੋ, ਇਹਨੂੰ ਚੌਥੀ ਪੌੜੀ ਜਪਜੀ ਸਾਹਿਬ ਦੀ ਪੜ੍ਹੀਏ, ਫੇਰ ਕੇ, ਉੱਥੇ ਨਹੀਂ ਕਹਿੰਦੇ ਫੇਰ ਕੇ, ਨਹੀਂ ਨਹੀਂ, ਇਸ ਛੰਦ ਨੂੰ ਵੀ ਬੋਲਣ ਲੱਗਿਆ ਥੋੜਾ ਜਿਹਾ ਆਪਾਂ ਜ਼ਰੂਰ ਧਿਆਨ ਦੇਣਾ ਵੀ ਕੱਕੇ ਨੂੰ ਸਿਹਾਰੀ ਬੋਲਣੀ, ਕੱਕੇ ਨੂੰ ਲਾਂ ਨਹੀਂ ਬਣਨ ਦੇਣਾ। ਕੇ ਤੇ ਕੇ, ਕੇ ਇਹ ਲਘੂ ਮਾਤਰਾ ਹੈ, ਜੇ ਕੇ ਬੋਲਾਂਗੇ ਤੇ ਦੀਰਘ ਬਣ ਜਾਏਗੀ, ਇਹ ਵੱਧ ਜਾਏਗੀ। ਇੱਥੇ ਪਹਿਲੀ ਗੱਲ ਵੀ ਸ਼ਬਦ ਇਹ ਅੱਖਰ ਵਾਰ-ਵਾਰ ਆਉਣਾ ਕੇ, ਇਹਦਾ ਅਰਥ ਕੀ ਹੋਇਆ? ਬਾਣੀ ਵਿੱਚ ਤਾਂ ਇਹਦੇ ਅਰਥ ਬਹੁਤ ਨੇ, ਸੈਂਟੈਂਸ ਬਦਲਣ ਲੱਗਿਆ ਵੀ ਕੇ ਸ਼ਬਦ ਆ ਜਾਂਦਾ ਹੈ। ਇੱਥੇ ਕੁਝ ਗੁਰਮੁਖ ਪੁਰਾਣੇ ਵਿਦਵਾਨ ਜਿਹੜੇ ਨੇ ਉਹ ਵੀ ਕਹਿੰਦੇ ਸਨ, ਆਮ ਵਿਦਵਾਨਾਂ ਨੇ ਬਿਲਕੁਲ ਕੇ ਦਾ ਨਹੀਂ ਦਿੱਤਾ ਅਰਥ। ਉਹ ਤਿੰਨ ਅਰਥ ਕਰਦੇ ਸਨ, ਕੇ ਇਹਦਾ ਅਰਥ ਹੈ ਹੇ, ਕੇ ਇਹਦਾ ਅਰਥ ਹੈ ਜੋ, ਕੇ ਇਹਦਾ ਅਰਥ ਹੈ ਉਹ। ਫਿਰ ਬੇਨਤੀ ਹੈ ਤੇ ਅਰਥ ਉਹਨਾਂ ਨੇ ਦੱਸ ਦਿੱਤੇ ਕਿ ਅਛਿਜ ਦੇਸੈ, ਇਹਦਾ ਅਰਥ ਉਹ ਵੀ ਹੋ ਸਕਦਾ, ਉਹ ਪਾਰ ਬ੍ਰਹਮ ਪਰਮੇਸ਼ਰ। ਪਾਰ ਬ੍ਰਹਮ ਮੈਂ ਆਪਣੇ ਕੋਲੋਂ ਸ਼ਬਦ ਲਾਉਣ ਲੱਗਾ, ਵਾਹਿਗੁਰੂ ਸ਼ਬਦ ਆਪਣੇ ਕੋਲੋਂ ਮੈਂ ਲਾਵਾਂਗਾ। ਫਿਰ ਅਰਥ ਸੁਣੋ, ਕੇ ਦਾ ਅਰਥ ਕੇ ਜੋ, ਕੇ ਉਹ, ਕੇ ਹੇ। ਇਹਦਾ ਅਰਥ ਹੋ ਗਿਆ ਕਿ ਅਛਿਜ ਦੇਸੈ, ਉਹ ਜੋ ਵਾਹਿਗੁਰੂ ਹੈ। ਮੈਂ ਵਾਹਿਗੁਰੂ ਆਪਣੇ ਕੋਲ ਸ਼ਬਦ ਲੱਗਾ ਲਾਣ। ਅਛਿਜ ਇੱਕ ਲਫ਼ਜ਼ ਹੁੰਦਾ ਹੈ ਛਿੱਜਣਾ। ਆਪਾਂ ਕੱਪੜੇ ਪਾਉਂਦੇ ਆ ਨਾ, ਤੇ ਕਈ ਵਾਰੀ ਕੀ ਹੁੰਦਾ, ਕੱਪੜੇ ਤਾਰ-ਤਾਰ ਹੋ ਜਾਂਦੇ ਆ ਤੇ ਅਸੀਂ ਕਹਿ ਦਿੰਦੇ ਹਾਂ ਵੀ ਕੱਪੜਾ ਬੜਾ ਭੈੜਾ ਨਿਕਲ ਗਿਆ, ਛਿੱਜ ਗਿਆ ਹੈ। ਇੱਥੇ ਐੜਾ ਅਗੇਤਰ ਲੱਗ ਦਿੱਤਾ ਅਛਿਜ, ਜਿਹਨੇ ਛਿੱਜਣਾ ਕੋਈ ਨਹੀਂ। ਇਹਦਾ ਲਫ਼ਜ਼ੀ ਅਰਥ ਹੋ ਗਿਆ ਜਿਹਨੇ ਛੱਜਣਾ ਕੋਈ ਨਹੀਂ, ਭਾਵ ਅਰਥ ਜਿਹਨੇ ਕਦੀ ਨਾਸ਼ ਨਹੀਂ ਹੋਣਾ। ਦੇਸੈ ਦਾ ਲਫ਼ਜ਼ੀ ਅਰਥ ਹੈ ਜੀ ਆਪਾਂ ਜਾਣਦੇ ਹਾਂ ਟਿਕਾਣਾ। ਫਿਰ ਬੇਨਤੀ ਹੈ, ਆਪਾਂ ਪੜ੍ਹ ਕੇ ਆਏ ਹਾਂ ਜੀ, ਉਹਦਾ ਦੇਸ ਔਰ ਨਾ ਭੇਸ ਜਾਂ ਕਰੋ ਤੇ ਹੈ ਹੀ ਨਹੀਂ ਦੇਸ। ਇੱਥੇ ਕਹਿੰਦਾ ਛਿੱਜ ਦੇਸੇ, ਇਹਦਾ ਸਿੱਧੀ ਗੱਲ ਇਹ ਵੀ ਜਿਹਦਾ ਦੇਸ ਹੀ ਕੋਈ ਨਹੀਂ, ਉਹਨੇ ਛਿੱਜਣਾ ਕਿੱਥੇ ਹੈ, ਖਤਮ ਕਿੱਥੇ ਹੋਣਾ। ਫਿਰ ਬੇਨਤੀ ਕੇ ਅਛਿਜ ਦੇਸੈ, ਵਾਹਿਗੁਰੂ ਜੀ ਦਾ ਜਿਹੜਾ ਦੇਸ਼ ਹੈ, ਟਿਕਾਣਾ ਹੈ, ਉਹਨੇ ਪੁਰਾਣਾ ਵੀ ਨਹੀਂ ਹੋਣਾ ਤੇ ਉਹਨੇ ਛਿੱਜਣਾ ਵੀ ਕੋਈ ਨਹੀਂ। ਕੇ ਅਭਿਜ ਭੇਸੈ ਸੱਚ ਇਹ ਵੇ, ਇੱਥੇ ਅਭਿੱਜ ਦਾ ਅਰਥ ਇਹ ਵੀ ਜਿਹੜਾ ਭਿੱਜਦਾ ਕੋਈ ਨਹੀਂ, ਉਹਦਾ ਉਹ ਸਰੂਪ ਹੈ ਜਿਹੜਾ ਕਰਮ ਕਾਂਡਾਂ ਨਾਲ ਨਹੀਂ ਭਿੱਜਦਾ। ਉਂਝ ਕੁਝ ਗੁਰਮੁਖਾਂ ਨੇ ਅਭਿੱਜ ਦਾ ਲਫ਼ਜ਼ੀ ਅਰਥ ਨਾ, ਭਿੱਜ ਦਾ ਅਰਥ ਨਾਸ਼ਵੰਤ ਵੀ ਕੀਤਾ ਹੈ। ਅਭਿੱਜ ਦਾ ਅਰਥ ਜਿਹਨੇ ਨਾਸ਼ ਕਦੀ ਨਹੀਂ ਹੋਣਾ, ਇਹ ਢੁਕੇਗਾ। ਜੇ ਛਿਜਣਾ ਨਹੀਂ ਤੇ ਨਾਸ਼ ਕਿੱਥੇ ਹੋਣਾ? ਕਿ ਅਭਿੱਜ ਭੇਸੈ, ਭੇਸੈ ਦਾ ਅਰਥ ਸਰੂਪ, ਉਹਦੀ ਹੋਂਦ, ਉਹਨੇ ਕਦੀ ਵੀ ਨਾਸ਼ ਨਹੀਂ ਹੋਣਾ। ਕਿ ਅਗੰਜ ਕਰਮੈ, ਅਗੰਜ ਦਾ ਲਫ਼ਜ਼ੀ ਅਰਥ ਜਿਹਨੂੰ ਕੋਈ ਜਿੱਤ ਨਾ ਸਕੇ। ਉਹ ਪਾਰ ਬ੍ਰਹਮ ਪਰਮੇਸ਼ਵਰ ਸੱਚ ਇਹ ਵੇ ਕਿ ਜਿਸ ਨੂੰ ਕੋਈ ਬੰਦਾ ਕਰਮ ਕਾਂਡਾਂ ਨਾਲ ਨਹੀਂ ਜਿੱਤ ਸਕਦਾ। ਫਿਰ ਬੇਨਤੀ, ਉਂਝ ਇਹ ਵੀ ਹੈ ਕਿ ਜਿਸ ਦੇ ਕਰਮਾਂ ਨੂੰ ਕੋਈ ਨਹੀਂ ਜਿੱਤ ਸਕਦਾ, ਪਰਮਾਤਮਾ ਨੂੰ ਕਿਸ ਨੇ ਜਿੱਤ ਸਕਣਾ ਜੀ? ਕੱਲ ਹੀ ਸ਼ਾਇਦ ਪਰਸੋਂ ਪੜ੍ਹੇ ਸੀ, ਅਝੂਜ ਹੈ, ਤੇਰੇ ਨਾਲ ਜੂਝਣ ਵਾਲਾ ਕਿਹੜਾ ਹੈ? ਤੇਰੇ ਨਾਲ ਕਿਸੇ ਨੇ ਅਜੂਝ ਹੈ, ਤੇਰੇ ਨਾਲ ਕਿਸੇ ਜੂਝ ਹੀ ਨਹੀਂ ਸਕਣਾ। ਮਹਾਰਾਜ ਕਹਿੰਦੇ ਕਿ ਅਗੰਜ ਕਰਮੈ, ਤੇਰੇ ਕਰਮ ਅਜਿੱਤ ਨੇ। ਕੇ ਅਪੰਜ ਭਰਮੈ, ਭਰਮੈ ਦਾ ਅਰਥ ਹੈ ਭੁਲੇਖਾ, ਅਪੰਜ ਦਾ ਅਰਥ ਹੈ ਜਿਹੜਾ ਤੋੜਿਆ ਨਾ ਜਾ ਸਕੇ। ਹੇ ਮੇਰੇ ਵਾਹਿਗੁਰੂ ਜੀ, ਕੋਈ ਵੀ ਵਹਿਮ ਤੇ ਭਰਮ, ਫਿਰ ਸੁਣਿਓ, ਕਿ ਅਪੰਜ ਭਰਮੈ। ਕਈ ਵਾਰੀ ਬੰਦੇ ਚੰਗੇ ਚੰਗੇ ਹੁੰਦੇ ਆ, ਥੋੜਾ ਜਿਹਾ ਵਹਿਮ ਪਾ ਜਾਓ ਤੇ ਸੱਚੀ ਮੁੱਚੀ ਟੁੱਟ ਜਾਂਦੇ ਆ। ਵਹਿਮ ਦਾ ਕੋਈ ਇਲਾਜ ਤੇ ਕੋਈ ਨਹੀਂ ਨਾ ਜੀ। ਮੈਂ ਇੱਕ ਤੁਹਾਨੂੰ ਉਦਾਹਰਨ ਦੇਣ ਲੱਗਾ ਛੋਟੀ ਜੀ। ਆਪਣਾ ਪ੍ਰੋਫੈਸਰ ਸਾਹਿਬ ਸਿੰਘ ਨੇ ਲਿਖਿਆ ਵਹਿਮ ਬਾਰੇ। ਉਹ ਕਹਿੰਦੇ ਸਾਡੇ ਪਿੰਡ ਨਾ ਇੱਕ ਮਦਾਰੀ ਵਾਲਾ ਆਇਆ ਸੀ ਤੇ ਬੰਦਾ ਉਹ ਬੜਾ ਕਮਾਲ ਦਾ ਸੀ, ਕਲਾਵਾਨ ਸੀ। ਆ ਮਦਾਰੀ ਨਹੀਂ ਸਨ ਪਾਉਂਦੇ ਪਹਿਲਾਂ ਬਾਜੀ ਖੇਡਣ ਵਾਲੇ, ਉਹ ਦੋ ਬਾਂਸ ਬੰਨ੍ਹ ਕੇ ਉਹਦੇ ਉੱਤੇ ਰੱਸਾ ਖਿੱਚ ਕੇ ਬੰਨ੍ਹ ਰੱਸੇ ਉੱਤੇ ਤੁਰਦੇ ਹੁੰਦੇ ਸਨ। ਆਪ ਜੀ ਨੇ ਦੇਖਿਆ ਹੋਣਾ ਪੈਰਾਂ ਦੇ ਵਿੱਚ ਉਹ ਨਾ ਸਿੰਗ ਬੰਨੇ ਹੁੰਦੇ ਸਨ, ਰੱਸੇ ਉੱਤੇ ਤੁਰਨਾ। ਕਹਿੰਦੇ ਉਹ ਜਦੋਂ ਮਦਾਰੀ ਪਾਣ ਆਇਆ, ਅੱਗੇ ਵੀ ਪਾ ਗਿਆ ਪਿੰਡ ਦੇ ਦੂਜੇ ਪਾਸੇ ਪਾਣ ਆਇਆ ਤੇ ਉਹਨੂੰ ਕਿਸੇ ਨੇ ਕਹਿ ਦਿੱਤਾ, ਜਿੱਥੇ ਮਦਾਰੀ ਤੂੰ ਪਾਣ ਲੱਗਾ ਨਾ ਬਾਜ਼ੀ, ਇਹ ਇੱਥੇ ਨਾ ਇਹ ਇਸ ਬੋਹੜ ਤੇ ਭੂਤ ਰਹਿੰਦਾ, ਤੂੰ ਮਰ ਜਾਣਾ। ਕਿਸੇ ਟੀਚਰ ਹੀ ਕੀਤੀ। ਉਹ ਬੰਦਾ ਕਹਿੰਦਾ ਹੱਦ ਹੋ ਗਈ, ਨਹੀਂ ਸੱਚੀ ਮੁੱਚੀ ਉਹ ਬੰਦੇ ਨੂੰ ਵਹਿਮ ਪਾ ਦਿੱਤਾ ਜੀ, ਉਹ ਚੜ੍ਹ ਗਿਆ। ਪਰ ਜਦੋਂ ਵੀ ਯਾਦ ਰੱਖਿਓ, ਮੈਂ ਕਈ ਵਾਰੀ ਕਹਿੰਦਾ ਕੀਰਤਨ ਤੋਂ ਪਹਿਲਾਂ, ਕਥਾ ਤੋਂ ਪਹਿਲਾਂ, ਪਾਠ ਤੋਂ ਪਹਿਲਾਂ ਕੋਈ ਵੀ ਸ਼ੰਕਾ ਹੋਵੇ ਉਦੋਂ ਗੱਲ ਨਾ ਕਰੋ, ਬਾਅਦ ਵਿੱਚ ਕਰ ਲਓ, ਕਿਉਂਕਿ ਇੱਕ ਨਿੱਕਾ ਜਿਹਾ ਫੁਰਨਾ ਵੀ ਬੰਦੇ ਨੂੰ ਖੰਡਾ ਕੇ ਰੱਖ ਦਿੰਦਾ। ਹੁਣ ਉਹ ਬੰਦਾ ਟਿਕਿਆ ਸੀ, ਜਦੋਂ ਉਹਨੂੰ ਚੜ੍ਹਦਿਆਂ ਕਹਿ ਦਿੱਤਾ ਇਹ ਤਾਂ ਥਾਂ ਪੱਕੀ ਹੈ, ਉਹ ਅੱਧ ਵਿੱਚ ਘਾਰੇ ਗਿਆ, ਅਨਬੈਲੈਂਸ ਹੋ ਗਿਆ, ਬਸ ਇੱਕ ਪਾਸੇ ਉਲਰ ਕੇ ਡਿੱਗਿਆ ਤੇ ਧੌਣ ਟੁੱਟ ਗਈ, ਨਾਲ ਹੀ ਉਹ ਮਰ ਗਿਆ। ਸਿਰਫ ਇੱਕ ਵਹਿਮ ਹੈ ਨਾ। ਕਦੀ ਤੁਸੀਂ ਸਿੱਧੀ ਗੱਲ ਜੇ ਸਾਈਕਲ ਚਲਾਉਂਦੇ ਆ, ਪਹਿਲਾਂ ਅੱਧੀ ਕੈਂਚੀ ਦੇ ਸਿੱਖਦੇ ਹੁੰਦੇ ਸਾਂ ਇੰਡੀਆ, ਉਹ ਡੰਡੇ ਨੂੰ ਹੱਥ ਪਾ ਕੇ ਨਿਆਣਿਆਂ ਨੇ, ਤੇ ਸੜਕ ਏ 50 ਫੁੱਟ ਤੇ ਉਹਦੇ ਅੱਧ ਵਿਚਕਾਰ ਪਿਆ ਪੱਥਰ ਦਾ ਰੋੜਾ, ਵੇਂਹਦੇ ਨੇ ਵੇਖਿਓ ਵੱਜੇ ਨਾ, ਪੱਥਰ ਤੋਂ ਬਚਾਈ, ਪੱਥਰ ਤੋਂ ਬਚਾਈ। ਉਹ ਵਹਿਮ ਅੰਦਰ ਪੈਦਾ, ਸਿੱਧਾ ਜਾ ਕੇ ਟਾਇਰ ਪੱਥਰ ਨੂੰ ਠੁੱਕਦਾ ਸੀ। ਕਿਉਂਕਿ ਜੋ ਕੁਝ ਮਨ ਵਿੱਚ ਹੋ ਜਾਂਦਾ, ਪਰਮਾਤਮਾ ਜਿਹੜਾ ਇਹਨਾਂ ਨੂੰ ਕੋਈ ਵਹਿਮ ਪਾ ਦੇ, ਉਹ ਡੋਲਦਾ ਹੀ ਕੋਈ ਨਹੀਂ। ਕੋਈ ਦੁਨੀਆ ਦਾ ਭਰਮ, ਕੋਈ ਵਹਿਮ, ਅਭੰਜੈ ਦਾ ਅਰਥ ਉਹਨੂੰ ਭੰਨ ਨਹੀਂ ਸਕਦਾ, ਉਹਨੂੰ ਡੁਲਾ ਨਹੀਂ ਸਕਦਾ। ਅੱਗੇ ਮਹਾਰਾਜ ਕਹਿੰਦੇ ਨੇ ਕਿ ਅਭਿੱਜ ਲੋਕੈ, ਲੋਕੈ ਦਾ ਲਫ਼ਜ਼ੀ ਅਰਥ ਵੀ ਅਸੀਂ ਲੋਕ ਦਾ ਅਰਥ ਦੇਸ਼ ਕਰਾਂਗੇ। ਅਭਿੱਜ ਦਾ ਅਰਥ ਜਿਹਨੇ ਕਦੇ ਟੁੱਟਣਾ ਨਹੀਂ। ਇਹ ਲਫ਼ਜ਼ ਅਸਲ ਚ ਆਪਾਂ ਕਹਾਂਗੇ ਭਿੱਜਣਾ ਦੂਜਾ ਨਹੀਂ, ਅਭਿੱਜ ਦਾ ਅਰਥ ਭੇਦਣਾ, ਜਿਵੇਂ ਕਹਿੰਦੇ ਨਾ ਅਭੇਦਿਆ, ਜਿਹਦਾ ਭੇਦ ਜਾਂ ਛੇਕ ਕੋਈ ਨਹੀਂ ਹੋਣਾ। ਕਿ ਅਭਿੱਜ ਲੋਕੈ, ਕਿ ਅਭਿੱਜ ਲੋਕੈ, ਉਸ ਦੇ ਲੋਕ ਨੂੰ ਕੋਈ ਨਸ਼ਟ ਨਹੀਂ ਕਰ ਸਕਦਾ। ਅੱਗੇ ਹੈ ਕਿ ਆਦਿਤ, ਮੇਰੀ ਬੇਨਤੀ ਹੈ ਦੋ ਪਾਠ ਇਸ ਤਰ੍ਹਾਂ ਕਰਨੇ, ਅਭਿੱਜ ਤੇ ਆਦਿਤ, ਭਾਰਾ ਕਰਕੇ ਅਦਿੱਤ, ਕਿ ਦਾ ਅਰਥ ਹੈ ਜੋ ਉਹ, ਤੇ ਆਦਿਤ ਦਾ ਲਫ਼ਜ਼ੀ ਅਰਥ ਹੈ ਜੀ ਸੂਰਜ। ਇਹਦੇ ਤੋਂ ਹਿੰਦੀ ਦਾ ਸ਼ਬਦ ਬਣਿਆ ਹੈ ਆਦਿਤਵਾਰ। ਗੁਰੂ ਗ੍ਰੰਥ ਸਾਹਿਬ ਚ ਇੱਕ ਬਚਨ ਹੁੰਦਾ ਹੈ, ਆਦਿਤ ਕਰੈ ਭਗਤ ਆਰੰਭ, ਐਤਵਾਰ, ਜਿਹਨੂੰ ਆਮ ਰਵੀਵਾਰ ਕਹਿੰਦੇ, ਅੰਗਰੇਜ਼ੀ ਚ ਆਪ ਜੀ ਸੰਡੇ ਕਹਿੰਦੇ ਹੋ। ਕਿ ਆਦਿਤ ਸੋਕੈ, ਸੋਕੈ ਦਾ ਅਰਥ ਹੈ ਸੁਕਾ ਦੇਣਾ। ਹੇ ਪਾਰ ਬ੍ਰਹਮ ਪਰਮੇਸ਼ਵਰ ਜੀ, ਸਾਰੀ ਦੁਨੀਆ ਕਹਿੰਦੀ ਹੈ ਸੂਰਜ ਸੁਕਾ ਦਿੰਦਾ ਹੈ, ਆਪ ਜੀ ਦਾ ਤੇਜ ਪ੍ਰਤਾਪ ਇੰਨਾ, ਆਪ ਜੀ ਸੂਰਜ ਨੂੰ ਵੀ ਸੁਕਾ ਦਿੰਦੇ ਹੋ, ਸੂਰਜ ਨੂੰ ਵੀ ਖਤਮ ਕਰ ਦਿੰਦੇ ਹੋ। ਕਿ ਅਦਿੱਤ ਸੋਕੈ, ਸੋਕੈ ਦਾ ਅਰਥ ਫਿਰ ਬੇਨਤੀ ਸੁਖਾ ਦੇਣਾ। ਕਿ ਅਵਧੂਤ ਬਰਨੈ, ਇੱਥੇ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਆ। ਅਵਧੂਤ ਦਾ ਵੈਸੇ ਲਫ਼ਜ਼ੀ ਅਰਥ ਹੁੰਦਾ ਹੈ ਜੀ ਜਿਸ ਉੱਤੇ ਕੋਈ ਵੀ ਵਾਸ਼ਨਾ ਅਸਰ ਨਾ ਕਰੇ। ਬਰਨੈ ਦਾ ਅਰਥ ਮੈਂ ਕਰਾਂਗਾ ਹਸਤੀ। ਪਾਰ ਬ੍ਰਹਮ ਪਰਮੇਸ਼ਵਰ ਉਹ ਹਸਤੀ ਹੈ ਜਿਸ ਉੱਪਰ ਕੋਈ ਵੀ ਪਦਾਰਥ ਆਪਣਾ ਅਸਰ ਨਹੀਂ ਕਰ ਸਕਦਾ, ਮਾਇਆ ਨਹੀਂ ਅਸਰ ਕਰ ਸਕਦੀ। ਕਿ ਬਿਭੂਤ ਕਰਨੈ, ਇੱਥੇ ਬਿਭੂਤ, ਇੱਕ ਸ਼ਬਦ ਅਭੂਤ ਆਇਆ, ਇੱਥੇ ਬਿਭੂਤ ਆਇਆ। ਜਿੱਥੇ ਅਭੂਤ ਆਇਆ ਉਹਦੇ ਅਸੀਂ ਅਰਥ ਕੀਤੇ ਸਨ ਕਿ ਜਿਹੜਾ ਪੰਜਾਂ ਤੱਤਾਂ ਦਾ ਨਹੀਂ ਬਣਿਆ। ਇੱਥੇ ਸਤਿਗੁਰਾਂ ਨੇ ਬਿਭੂਤ, ਇੱਥੇ ਐਸ਼ਵਰਜ ਵਿਭੂਤੀ, ਕਿ ਬਿਭੂਤ ਕਰਨਾ, ਜਿੰਨੇ ਵੀ ਪਦਾਰਥ ਨੇ, ਖਜ਼ਾਨੇ ਨੇ ਨਾ ਜੀ, ਐਸ਼ਵਰਜ ਨੇ, ਇਹ ਸਾਰੇ ਤੁਹਾਡੇ ਕੀਤੇ ਹੋਏ ਆ, ਇਹ ਤੁਸੀਂ ਸਾਰੇ ਆਪ ਬਣਾਏ ਹੋਏ ਨੇ। ਹਜ਼ੂਰ ਅੱਗੇ ਕਹਿੰਦੇ ਨੇ ਕਿ ਰਾਜੰ ਪ੍ਰਭਾ ਹੈ, ਪ੍ਰਭਾ ਹੈ। ਪ੍ਰਭਾ ਦਾ ਅਰਥ ਹੈ ਆਭਾ, ਚਮਕ, ਰੋਸ਼ਨੀ, ਤੇਜ਼। ਰਾਜੰਗ ਦਾ ਅਰਥ ਹੈ ਰਾਜੇ। ਕਹਿੰਦੇ ਵਾਹਿਗੁਰੂ ਜੀ, ਆ ਜਿੰਨੇ ਰਾਜੇ ਨੇ ਨਾ, ਇਹਨਾਂ ਸਾਰਿਆਂ ਵਿੱਚ ਤੇਰੀ ਹੀ ਚਮਕ ਹੈ, ਤੇਰੀ ਹੀ ਆਭਾ ਮੰਡਲ ਹੈ। ਕਿ ਧਰਮੰ ਧੁਜਾ ਹੈ। ਧਰਮ ਦਾ ਅਰਥ ਆਪਾਂ ਸਮਝਦੇ ਹਾਂ ਧਰਮ, ਤੇ ਧੁਜਾ ਦਾ ਲਫ਼ਜ਼ੀ ਅਰਥ ਹੁੰਦਾ ਹੈ ਜੀ ਆਪਣਾ ਨਿਸ਼ਾਨ ਸਾਹਿਬ, ਝੰਡਾ। ਤੁਸੀਂ ਧਰਮ ਦੀ ਧੁਜਾ ਹੋ, ਤੁਸੀਂ ਧਰਮ ਦੇ ਝੰਡੇ ਹੋ।